ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ kumbh rashi ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਦੇ ਨਾਲ ਹੁਣ ਕੀ ਵਾਪਰਨ ਵਾਲਾ ਹੈ, ਜੋ ਕਿ ਸਭ ਕੁਝ ਪਹਿਲਾਂ ਹੀ ਤੈਅ ਹੋ ਚੁੱਕਾ ਹੈ। ਇਹਨਾਂ ਦੇ ਲਈ ਹੁਣ ਟੁੱਟਣ ਵਾਲੇ ਹਨ ਰਿਕਾਰਡ, ਜੋ ਕਿ ਕੋਈ ਰੋਕ ਨਹੀਂ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਵੀਡੀਓ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਦਾ ਆਖਰ ਸਾਨੂੰ ਇੰਨੀ ਜ਼ਿਆਦਾ ਕਾਹਲ ਸੀ ਕਿਉਂਕਿ ਗ੍ਰਹਿਾਂ ਦੇ ਵਿੱਚ ਬਹੁਤ ਹੀ ਵੱਡਾ ਬਦਲਾਵ ਹੋ ਚੁੱਕਾ ਹੈ, ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਜੂਨ ਦੋ ਹਜ਼ਾਰ ਪੱਚੀ ਵਿੱਚ kumbh rashi ਵਾਲਿਆਂ ਲਈ ਕਿਹੋ ਜਿਹਾ ਸਮਾਂ ਆਉਣ ਵਾਲਾ ਹੈ। ਇਸ ਵੀਡੀਓ ਵਿੱਚ ਬੜੀ ਹੀ ਡੂੰਘਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ। ਇਹ ਵੀਡੀਓ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਤਿਆਰ ਕੀਤੀ ਗਈ ਹੈ। ਗ੍ਰਹਿਾਂ ਦੀ ਅਦਲਾ ਬਦਲੀ ਕਰਕੇ ਸਭ ਤੋਂ ਜ਼ਿਆਦਾ ਪ੍ਰਭਾਵ kumbh rashi ਦੇ ਉੱਪਰ ਪੈਣ ਵਾਲਾ ਹੈ। ਇਹ ਪ੍ਰਭਾਵ ਚੰਗੇ ਹੋਣਗੇ ਜਾਂ ਮਾੜੇ ਹੋਣਗੇ, ਇਹ ਆਪਾਂ ਅੱਗੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਚਰਚਾ ਕਰਨ ਵਾਲੇ ਹਾਂ। ਸੋ ਦੋਸਤੋ, ਨਵੇਂ-ਨਵੇਂ ਬਦਲਾਵ ਤੇ ਪ੍ਰਭਾਵ ਚੰਗੇ ਹੀ ਹੋਣਗੇ ਤੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਕਿ ਇਸ ਜੂਨ ਦੇ ਮਹੀਨੇ ਵਿੱਚ ਹੋਣ ਵਾਲੇ ਹਨ, ਕਿਉਂਕਿ ਅਠਾਰਾਂ ਮਈ ਨੂੰ ਰਾਹੂ ਤੇ ਕੇਤੂ ਦਾ ਰਾਸ਼ੀ ਪਰਿਵਰਤਨ ਹੋਇਆ ਸੀ। ਉਸ ਤੋਂ ਪਹਿਲਾਂ ਪੰਦਰਾਂ ਮਈ ਨੂੰ ਬ੍ਰਹਿਸਪਤੀ ਦਾ ਪਰਿਵਰਤਨ, ਉਨੱਤੀ ਮਾਰਚ ਨੂੰ ਸ਼ਨੀ ਤੇ kumbh rashi ਨੂੰ ਤਿਆਗਿਆ ਗਿਆ ਸੀ। ਭਾਵ ਕਿ ਜੋ ਜੂਨ ਵਿੱਚ kumbh rashi ਵਾਲਿਆਂ ਦੇ ਉੱਪਰ ਪ੍ਰਭਾਵ ਵੇਖਣ ਨੂੰ ਮਿਲ ਸਕਦੇ ਹਨ, ਉਹ ਹੈਰਾਨ ਕਰ ਦੇਣ ਵਾਲੇ ਹੋਣਗੇ ਜੀ। ਦੋਸਤੋ, ਕੁਝ ਬਦਲਾਵ ਤਾਂ ਉਸੇ ਸਮੇਂ ਤੋਂ ਹੀ ਸ਼ੁਰੂ ਹੋ ਗਏ ਸਨ ਜਦੋਂ ਸ਼ਨੀ ਨੇ kumbh rashi ਵਿੱਚੋਂ ਬਾਹਰ ਜਾਣ ਦਾ ਫੈਸਲਾ ਕੀਤਾ ਸੀ। ਇਸ ਜੂਨ ਦੋ ਹਜ਼ਾਰ ਪੱਚੀ ਵਿੱਚ ਤਿੰਨ ਗ੍ਰਹਿ ਸੂਰਜ, ਮੰਗਲ ਤੇ ਬੁੱਧ ਰਾਸ਼ੀ ਪਰਿਵਰਤਨ ਕਰਨ ਵਾਲੇ ਹਨ। ਇਸ ਦਾ ਪ੍ਰਭਾਵ ਵੀ kumbh rashi ਤੇ ਬਣਿਆ ਰਹੇਗਾ। ਇਹੀ ਕਾਰਨ ਹਨ ਕਿ ਦੋਸਤੋ, ਜੂਨ ਮਹੀਨਾ ਸ਼ੁਰੂ ਤੋਂ ਹੀ ਇਸ ਦਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਅਨੁਮਾਨ ਲਗਾਇਆ ਜਾ ਚੁੱਕਾ ਹੈ ਕਿ ਜੂਨ ਮਹੀਨਾ ਦੋ ਹਜ਼ਾਰ ਪੱਚੀ kumbh rashi ਵਾਲਿਆਂ ਲਈ ਕਿਵੇਂ ਦਾ ਰਹਿਣ ਵਾਲਾ ਹੈ। ਸੋ ਦੋਸਤੋ, ਇਸ ਮਹੀਨੇ ਵਿੱਚ ਤੁਹਾਡਾ ਵਪਾਰ ਕਿਵੇਂ ਦਾ ਰਹੇਗਾ, ਤੁਹਾਡੀ ਸਿਹਤ ਕਿਵੇਂ ਰਹੇਗੀ, ਤੁਹਾਡੀ ਮੈਰਿਡ ਲਾਈਫ ਭਾਵ ਕਿ ਵਿਆਹੁਤਾ ਜੀਵਨ ਤੁਹਾਡਾ ਕਿਵੇਂ ਦਾ ਰਹਿਣ ਵਾਲਾ ਹੈ, ਇਹ ਸਭ ਚਰਚਾ ਅੱਜ ਦੀ ਵੀਡੀਓ ਵਿੱਚ ਕਰਾਂਗੇ। kumbh rashi ਦੇ ਗੁਰੂ ਹਨ ਸ਼ਨੀ, ਜੋ ਕਿ ਸਾਡੀ ਰਾਸ਼ੀ ਦੇ ਦੂਸਰੇ ਘਰ ਵਿੱਚ ਸਥਿਤ ਹਨ। ਪਹਿਲੇ ਘਰ ਵਿੱਚ ਰਾਹੂ ਵਿਰਾਜਮਾਨ ਹਨ, ਤੀਸਰੇ ਘਰ ਵਿੱਚ ਸ਼ੁੱਕਰ ਗ੍ਰਹਿ ਬੈਠੇ ਹੋਏ ਹਨ ਤੇ ਚੌਥੇ ਘਰ ਵਿੱਚ ਸੂਰਜ ਤੇ ਬੁੱਧ ਗ੍ਰਹਿ ਹਨ। ਪੰਜਵੇਂ ਘਰ ਵਿੱਚ ਬੈਠੇ ਹਨ ਜੀ ਬ੍ਰਹਿਸਪਤੀ। ਇਸੇ ਹੀ ਤਰ੍ਹਾਂ ਛੇਵੇਂ ਘਰ ਵਿੱਚ ਮੰਗਲ ਬੈਠੇ ਹੋਏ ਹਨ। ਸਭ ਤੋਂ ਪਹਿਲਾਂ kumbh rashi ਵਾਲਿਆਂ ਦੀ ਸਿਹਤ ਬਾਰੇ ਚਰਚਾ ਕਰਦੇ ਹਾਂ ਜੀ ਕਿ ਸਿਹਤ ਇਸ ਮਹੀਨੇ ਕਿਵੇਂ ਦੀ ਰਹੇਗੀ।
ਦੋਸਤੋ, ਸਭ ਤੋਂ ਪਹਿਲਾ ਘਰ ਹੁੰਦਾ ਹੈ ਸਿਹਤ ਦਾ, ਸਾਡੇ ਇਮਿਊਨਿਟੀ ਸਿਸਟਮ ਦਾ, ਕਿ ਰਾਹੂ ਪਹਿਲੇ ਘਰ ਵਿੱਚ ਹੈ ਤੇ ਜਿਸ ਘਰ ਨੂੰ ਆਪਣੀ ਰਾਸ਼ੀ ਦਾ ਹੈੱਡ ਭਾਵ ਕਿ ਸਿਰ ਮੰਨਿਆ ਜਾਂਦਾ ਹੈ। ਰਾਹੂ ਪੂਰੇ ਹੀ ਅਠਾਰਾਂ ਸਾਲਾਂ ਦੇ ਬਾਅਦ ਪਹਿਲੇ ਘਰ ਵਿੱਚ ਆ ਕੇ ਬੈਠਾ ਹੈ ਜੀ, ਤੇ ਇਹ ਸੰਕੇਤ ਕਰਦਾ ਹੈ ਕਿ ਜੂਨ ਦੇ ਮਹੀਨੇ ਵਿੱਚ ਤੁਹਾਡਾ ਸਿਰ ਦਰਦ ਰਹਿਣ ਵਾਲਾ ਹੈ। ਤੁਸੀਂ ਕਿਸੇ ਜਗ੍ਹਾ ਤੇ ਟਰੈਵਲ ਕਰਦੇ ਹੋ ਤਾਂ ਕਿਸੇ ਪ੍ਰੋਗਰਾਮ ਜਾਂ ਵਿਆਹ ਸ਼ਾਦੀ ਵਿੱਚ ਜਾਂਦੇ ਹੋ, ਤੁਹਾਡਾ ਸਿਰ ਦਰਦ ਜ਼ਰੂਰ ਰਹੇਗਾ ਜੀ, ਆਮ ਜਿਹੀ ਘਟਨਾ ਰਹੇਗੀ ਤੇ ਰਾਹੂ ਪੂਰੇ ਡੇਢ ਸਾਲ ਤੱਕ ਇਸ ਰਾਸ਼ੀ ਵਿੱਚ ਰਹਿੰਦਾ ਹੈ। ਬਾਕੀ ਦੋਸਤੋ, ਫਿਲਹਾਲ ਕੋਈ ਹੋਰ ਸਿਹਤ ਸਮੱਸਿਆ ਤੁਹਾਨੂੰ ਨਹੀਂ ਵੇਖਣ ਨੂੰ ਮਿਲੇਗੀ। ਹੁਣ ਗੱਲ ਕਰਦੇ ਹਾਂ ਜੋ ਕੁੰਭ ਰਾਸ਼ੀ ਵਾਲੇ ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਕਰ ਰਹੇ ਹਨ, ਤਾਂ ਪੰਜਵਾਂ ਘਰ ਪੜ੍ਹਾਈ ਦਾ ਹੁੰਦਾ ਹੈ, ਭਾਵ ਕਿ ਤੁਹਾਡੀ ਐਜੂਕੇਸ਼ਨ ਦਾ ਘਰ ਹੁੰਦਾ ਹੈ। ਛੇ ਜੂਨ ਨੂੰ ਬੁੱਧ ਅਤੇ ਤੁਹਾਡੇ ਪੰਜਵੇਂ ਘਰ ਵਿੱਚ ਦਾਖਲ ਹੋ ਜਾਵੇਗਾ ਤੇ ਦੋਸਤੋ, ਜਦੋਂ ਛੇ ਜੂਨ ਤੋਂ ਬਾਅਦ ਬੁੱਧ ਪੰਜਵੇਂ ਘਰ ਵਿੱਚ ਦਾਖਲ ਹੋਵੇਗਾ ਤਾਂ ਐਜੂਕੇਸ਼ਨ ਸਿਰਫ ਚੰਗੀ ਨਹੀਂ ਹੋਵੇਗੀ, ਬਹੁਤ ਜ਼ਿਆਦਾ ਚੰਗੀ ਹੋ ਜਾਵੇਗੀ। ਇਸ ਲਈ ਜੇਕਰ ਤੁਹਾਡੇ ਕੋਈ ਰਿਸ਼ਤੇਦਾਰੀ ਵਿੱਚ ਕੋਈ ਬੱਚਾ ਕੁੰਭ ਰਾਸ਼ੀ ਵਾਲਾ ਹੈ ਤਾਂ ਛੇ ਜੂਨ ਤੋਂ ਬਾਅਦ ਆਪਣੀ ਪੜ੍ਹਾਈ ਵਿੱਚ ਉਸ ਨੂੰ ਚੰਗੀ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਜੂਨ ਮਹੀਨਾ ਤੁਹਾਨੂੰ ਜ਼ਿਆਦਾ ਟੈਲੈਂਟਡ ਕਰੇਗਾ, ਜ਼ਿਆਦਾ ਦਿਮਾਗ ਨੂੰ ਤੇਜ਼ ਕਰ ਦੇਵੇਗਾ ਅਤੇ ਬਹੁਤ ਜ਼ਿਆਦਾ ਚਾਂਸ ਹਨ ਕਿ ਐਜੂਕੇਸ਼ਨ ਵਿੱਚ ਤੁਹਾਡੀ ਕਾਫੀ ਤਰੱਕੀ ਹੋ ਜਾਵੇਗੀ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਤੁਹਾਡੀ ਮੈਰਿਡ ਲਾਈਫ ਜਾਂ ਪਿਆਰ ਦੀ। ਪੰਜਵਾਂ ਘਰ ਮੈਰਿਡ ਲਾਈਫ ਜਾਂ ਲਵ ਨੂੰ ਸੰਕੇਤ ਕਰਦਾ ਹੈ ਅਤੇ ਤੁਹਾਡੇ ਇਸ ਵਿੱਚ ਬੈਠਾ ਹੈ ਬ੍ਰਹਿਸਪਤੀ। ਇਹ ਸੰਕੇਤ ਦੇ ਰਿਹਾ ਹੈ ਤੁਹਾਡਾ ਪਾਰਟਨਰ ਜ਼ਿਆਦਾ ਗਿਆਨ ਦੇਣ ਵਾਲਾ ਹੋਵੇਗਾ। ਜਿਨ੍ਹਾਂ ਦੀ ਕੁੰਭ ਰਾਸ਼ੀ ਹੈ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹਨ ਕਿ ਉਹਨਾਂ ਦਾ ਪਾਰਟਨਰ ਕਿਵੇਂ ਹਰ ਇੱਕ ਗੱਲ ਦੇ ਉੱਤੇ ਉਹਨਾਂ ਨੂੰ ਗਿਆਨ ਦਿੰਦਾ ਰਹਿੰਦਾ ਹੈ, ਕਿਉਂਕਿ ਦੋਸਤੋ ਬ੍ਰਹਿਸਪਤੀ ਗ੍ਰਹਿ ਨੂੰ ਕਾਫੀ ਸੁਲਝਿਆ ਹੋਇਆ ਗ੍ਰਹਿ ਭਾਵ ਕਿ ਮੈਚੁਰ ਗ੍ਰਹਿ ਮੰਨਿਆ ਜਾਂਦਾ ਹੈ। ਇਸ ਕਰਕੇ ਤੁਹਾਡਾ ਪਾਰਟਨਰ ਹਮੇਸ਼ਾ ਜ਼ਿਆਦਾ ਸੁਲਝੀਆਂ ਹੋਈਆਂ ਗੱਲਾਂ ਕਰੇਗਾ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਹਾਡੇ ਵਪਾਰ, ਤੁਹਾਡੇ ਕੈਰੀਅਰ ਦੀ। ਸੱਤ ਜੂਨ ਤੋਂ ਬਾਅਦ ਤੁਹਾਡੇ ਆਪਣੇ ਵਪਾਰ ਵਿੱਚ ਵਾਧਾ ਹੁੰਦਾ ਹੋਇਆ ਦਿਖਾਈ ਦੇਵੇਗਾ। ਜੇਕਰ ਵਾਧਾ ਨਾ ਵੀ ਹੋਵੇ ਤਾਂ ਲਾਸ ਤੋਂ ਬਚੇ ਰਹੋਗੇ। ਹੋ ਸਕਦਾ ਹੈ ਵਪਾਰਿਕ ਤੌਰ ਤੇ ਜਾਂ ਵਪਾਰਿਕ ਤਰੀਕਿਆਂ ਨਾਲ ਤੁਹਾਡੇ ਨਾਲ ਰਾਜਨੀਤੀ ਹੋਵੇ। ਤੁਹਾਡੇ ਜੋ ਉੱਪਰਲੇ ਬੰਦੇ ਹਨ ਕਿਸੇ ਵੀ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਰਾਜਨੀਤੀ ਕਰਨ ਸਕਦੇ ਹਨ, ਪਰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਰਸਤੇ ਆਪਣੇ ਆਪ ਹੀ ਜੂਨ ਮਹੀਨੇ ਵਿੱਚ ਖੁੱਲ੍ਹਦੇ ਹੋਏ ਨਜ਼ਰ ਆ ਰਹੇ ਹਨ। ਇਸ ਕਰਕੇ ਤੁਹਾਨੂੰ ਚੰਗੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ, ਕਿਉਂਕਿ ਮਾੜੇ ਲੋਕਾਂ ਦਾ ਪ੍ਰਭਾਵ ਜੂਨ ਮਹੀਨੇ ਵਿੱਚ ਤੁਹਾਨੂੰ ਵਪਾਰ ਵਿੱਚ ਨੁਕਸਾਨ ਦੇ ਸਕਦਾ ਹੈ। ਸੋ ਦੋਸਤੋ, ਇਹ ਸੰਕੇਤ ਜ਼ਿਆਦਾ ਤਾਂ ਨਹੀਂ, ਪਰ ਕਿਤੇ ਨਾ ਕਿਤੇ ਇਹ ਪ੍ਰਭਾਵ ਜ਼ਰੂਰ ਪਾ ਸਕਦੇ ਹਨ।
ਇਸ ਲਈ ਚੰਗੇ ਲੋਕਾਂ ਨਾਲ ਤੁਹਾਨੂੰ ਜੂਨ ਮਹੀਨੇ ਵਿੱਚ ਵਿਚਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਦੋਸਤੋ, ਇਹ ਵੀ ਸੰਕੇਤ ਜ਼ਿਆਦਾ ਮਿਲ ਰਹੇ ਹਨ ਕਿ ਤੁਹਾਡੇ ਜੋ ਪੁਰਾਣੇ ਸਮੇਂ ਤੋਂ ਰੁਕੇ ਹੋਏ ਕੰਮ ਹਨ, ਜਿਨ੍ਹਾਂ ਨੂੰ ਤੁਸੀਂ ਕਾਫੀ ਜ਼ਿਆਦਾ ਸਮਾਂ ਦਿੱਤਾ ਹੈ ਪਰ ਅੱਜ ਤੱਕ ਉਹ ਕੰਮ ਨਹੀਂ ਹੋਏ, ਜੂਨ ਮਹੀਨੇ ਵਿੱਚ ਹੋਣ ਦੀ ਸੰਭਾਵਨਾ ਹੈ। ਪਰ ਇਸ ਲਈ ਤੁਹਾਨੂੰ ਇੱਕ ਉਪਾਅ ਜ਼ਰੂਰ ਕਰਨਾ ਪਵੇਗਾ। ਆਪਣੇ ਸਿਰ ਉੱਪਰੋਂ ਦੀ ਤੁਸੀਂ ਚੌਲਾਂ ਨੂੰ ਸੱਤ ਵਾਰ ਘੁਮਾਇਆ ਤੇ ਕੀੜੀਆਂ ਦੇ ਭੌਣ ਉੱਤੇ ਜ਼ਰੂਰ ਪਾਉਣਾ ਹੈ। ਜੇਕਰ ਤੁਸੀਂ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਜੋ ਪੰਡਿਤ ਹੁੰਦੇ ਹਨ, ਹਮੇਸ਼ਾ ਕੀੜਿਆਂ ਉੱਪਰ ਤੁਹਾਨੂੰ ਉਪਾਅ ਕਰਨ ਲਈ ਆਖਦੇ ਹਨ, ਕਿਉਂਕਿ ਵਾਸਤੂ ਸ਼ਾਸਤਰ ਵਿੱਚ ਕੀੜਿਆਂ ਨੂੰ ਦਰਵੇਸ਼ ਕਿਹਾ ਜਾਂਦਾ ਹੈ ਜੀ। ਸਾਡੀ ਬਾਣੀ ਵਿੱਚ ਵੀ ਇਸ ਨੂੰ ਦਰਵੇਸ਼ ਕਿਹਾ ਗਿਆ ਹੈ, ਕਿਉਂਕਿ ਇਹਨਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਸ ਕਰਕੇ ਜਿੰਨੀਆਂ ਵੀ ਸਾਡੀਆਂ ਦੁੱਖ ਤਕਲੀਫਾਂ ਹਨ, ਉਹਨਾਂ ਨੂੰ ਹਰਨ ਵਿੱਚ ਬਹੁਤ ਜ਼ਿਆਦਾ ਇਹ ਕਾਬਿਲ ਹੁੰਦੇ ਹਨ। ਇਸ ਕਰਕੇ ਜ਼ਿਆਦਾ ਚੌਲਾਂ ਦਾ ਉਪਾਅ ਤੁਸੀਂ ਜ਼ਰੂਰ ਕਰ ਸਕਦੇ ਹੋ, ਹਰ ਹਾਲਾਤ ਵਿੱਚ ਜ਼ਰੂਰ ਕਰਨਾ ਹੈ, ਕਿਉਂਕਿ ਜੂਨ ਮਹੀਨੇ ਵਿੱਚ ਤੁਹਾਡੇ ਜੋ ਪੁਰਾਣੇ ਰੁਕੇ ਹੋਏ ਕੰਮ ਹਨ, ਉਹਨਾਂ ਦਾ ਪੂਰੇ ਹੋਣ ਦਾ ਸਮਾਂ ਦਿਖਾਈ ਦੇ ਰਿਹਾ ਹੈ। ਇਸ ਕਰਕੇ ਤੁਹਾਨੂੰ ਚੰਗੇ ਲੋਕਾਂ ਦੀ ਸੰਗਤ ਕਰਨੀ ਚਾਹੀਦੀ ਹੈ। ਮਾੜੇ ਲੋਕਾਂ ਦਾ ਪ੍ਰਭਾਵ ਤੁਹਾਨੂੰ ਜੂਨ ਮਹੀਨੇ ਵਿੱਚ ਨੁਕਸਾਨ ਦੇ ਸਕਦਾ ਹੈ। ਇਹਨਾਂ ਉਪਾਵਾਂ ਨੂੰ ਤੁਸੀਂ ਜ਼ਰੂਰ ਕਰਨਾ ਹੈ। ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਇਹ ਤੁਹਾਡੇ ਲਈ ਬੜੇ ਹੀ ਕਾਰਗਰ ਸਾਬਿਤ ਹੋ ਜਾਣਗੇ। ਸੋ ਦੋਸਤੋ, ਤੁਸੀਂ ਹਰ ਹਾਲਾਤ ਵਿੱਚ ਇਹਨਾਂ ਉਪਾਵਾਂ ਨੂੰ ਜ਼ਰੂਰ ਕਰੋ। ਜਿਹੜੇ ਤੁਹਾਡੇ ਦੋਸਤ ਹਨ, ਤੁਹਾਡੇ ਘਰ ਵਾਲੇ ਹਨ, ਉਹਨਾਂ ਨਾਲ ਤੁਹਾਡਾ ਰਿਸ਼ਤਾ ਹੋਰ ਵੀ ਚੰਗਾ ਰਹੇਗਾ। ਲੜਾਈ ਝਗੜਿਆਂ ਤੋਂ ਇਹ ਮਹੀਨਾ ਤੁਹਾਨੂੰ ਦੂਰ ਕਰ ਸਕਦਾ ਹੈ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਇਹ ਸਿਹਤ ਪੱਖੋਂ ਕੋਈ ਲਾਸ ਨਹੀਂ ਹੋਣ ਦੇਵੇਗਾ। ਭਾਵ ਕਿ ਕਿਸੇ ਤਰੀਕੇ ਨਾਲ ਕੋਈ ਐਕਸੀਡੈਂਟ ਛੋਟਾ ਮੋਟਾ ਜੇਕਰ ਹੋ ਵੀ ਜਾਂਦਾ ਹੈ ਤਾਂ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਮੈਂਟਲੀ ਤੌਰ ਤੇ ਅਪਸੈਟ ਤੁਸੀਂ ਹੋ ਸਕਦੇ ਹੋ, ਤੁਹਾਡਾ ਇਹ ਮਹੀਨਾ ਇਸ ਤਰ੍ਹਾਂ ਦਾ ਹੈ, ਪਰ ਤੁਸੀਂ ਆਪਣੇ ਦਿਮਾਗ ਤੇ ਕਿਸੇ ਵੀ ਗੱਲ ਨੂੰ ਲੈ ਕੇ ਕੋਈ ਜ਼ੋਰ ਨਹੀਂ ਪਾਉਣਾ। ਕਈ ਅਜਿਹੀਆਂ ਗੱਲਾਂ ਤੁਹਾਨੂੰ ਜੂਨ ਮਹੀਨੇ ਵਿੱਚ ਯਾਦ ਆਉਂਦੀਆਂ ਰਹਿਣਗੀਆਂ ਜੋ ਬੀਤੇ ਸਮੇਂ ਨਾਲ ਚੱਲਦੀਆਂ ਸਨ, ਪਰ ਕਿਤੇ ਨਾ ਕਿਤੇ ਉਹ ਦੁੱਖ ਦੀ ਨਬਜ਼ ਵਾਂਗੂ ਜੂਨ ਮਹੀਨੇ ਵਿੱਚ ਤੁਹਾਡੇ ਦਿਮਾਗ ਵਿੱਚ ਫਿਰ ਤੋਂ ਦਾਖਲ ਹੋ ਸਕਦੀਆਂ ਹਨ। ਇਸ ਕਰਕੇ ਆਪਣਾ ਧਿਆਨ ਰੱਖਿਓ, ਜ਼ਿਆਦਾ ਤੋਂ ਜ਼ਿਆਦਾ ਸਮਾਂ ਟਾਈਮ ਆਪਣੀ ਫੈਮਿਲੀ ਤੇ ਆਪਣੇ ਘਰਦਿਆਂ ਨਾਲ ਬਿਤਾਓ। ਇਸ ਮਹੀਨੇ ਵਿੱਚ ਇਹ ਵੀ ਜ਼ਿਆਦਾ ਸੰਕੇਤ ਮਿਲ ਰਹੇ ਹਨ ਕਿ ਤੁਹਾਨੂੰ ਪੰਛੀਆਂ ਨੂੰ ਪਾਣੀ ਜ਼ਰੂਰ ਪਾਉਣਾ ਚਾਹੀਦਾ ਹੈ। ਜੇਕਰ ਤੁਸੀਂ ਇਹ ਨਹੀਂ ਕਰਦੇ ਤਾਂ ਅੱਗੇ ਜਾ ਕੇ ਤੁਹਾਡੇ ਵਪਾਰ ਵਿੱਚ, ਸਿਹਤ ਵਿੱਚ ਵਿਘਨ ਪੈ ਸਕਦਾ ਹੈ। ਭਾਵ ਕਿ ਜੂਨ ਮਹੀਨਾ ਕੁੰਭ ਰਾਸ਼ੀ ਵਾਲਿਆਂ ਲਈ ਇੱਕ ਪੁੰਨ ਦਾ ਮਹੀਨਾ ਬਣ ਸਕਦਾ ਹੈ। ਜਿੰਨਾ ਜ਼ਿਆਦਾ ਤੁਸੀਂ ਪੁੰਨ ਕਰੋਗੇ, ਖਾਸ ਕਰਕੇ ਜੂਨ ਮਹੀਨੇ ਵਿੱਚ, ਓਨਾ ਹੀ ਅਗਲੇ ਮਹੀਨਿਆਂ ਵਿੱਚ ਲਾਭ ਮਿਲੇਗਾ, ਕਿਉਂਕਿ ਜੋ ਰਾਹੂ ਡੇਢ ਸਾਲ ਤੱਕ ਆਪਣੇ ਘਰ ਵਿੱਚ ਰਹਿੰਦਾ ਹੈ, ਹਰ ਮਹੀਨੇ ਸਾਡੇ ਤੋਂ ਕਿਸੇ ਨਾ ਕਿਸੇ ਪ੍ਰਕਾਰ ਦਾ ਦਾਨ ਪੁੰਨ ਮੰਗਦਾ ਹੈ।
ਇਸ ਲਈ ਹੋ ਸਕੇ ਤਾਂ ਚਿੜੀਆਂ ਨੂੰ ਪਾਣੀ ਪਿਆਓ, ਗਊ ਮਾਤਾ ਨੂੰ ਰੋਟੀ ਖਵਾਓ ਤੇ ਜੇਕਰ ਘਰ ਵਿੱਚ ਕੋਈ ਕੁੱਤਾ ਆਉਂਦਾ ਹੈ, ਉਸ ਨੂੰ ਰੋਟੀ ਪਾਓ, ਉਸ ਨੂੰ ਇੱਕ ਗੁੜ ਦੇ ਨਾਲ ਰੋਟੀ ਪਾ ਸਕਦੇ ਹੋ ਜੇਕਰ ਘਰ ਵਿੱਚ ਗਾਂ ਆਉਂਦੀ ਹੈ। ਇੱਕ ਹਫ਼ਤੇ ਵਿੱਚ ਇੱਕ ਉਪਾਅ ਤੁਸੀਂ ਜ਼ਰੂਰ ਕਰਨਾ ਹੈ ਤੇ ਵੇਖ ਲੈਣਾ ਤੁਹਾਡਾ ਇਹ ਉਪਾਅ ਦਾਨ ਪੁੰਨ ਬਣ ਜਾਵੇਗਾ। ਜੇਕਰ ਤੁਸੀਂ ਕਿਸੇ ਵੀ ਜਾਨਵਰ ਦੇ ਉੱਪਰ ਪ੍ਰਹਾਰ ਕਰਦੇ ਹੋ, ਉਸ ਨੂੰ ਸੋਟੀ ਮਾਰਦੇ ਹੋ ਜਾਂ ਇੱਕ ਜਗ੍ਹਾ ਤੇ ਬੈਠੇ ਨੂੰ ਭਜਾ ਦਿੰਦੇ ਹੋ, ਉਸ ਦਾ ਜੋ ਪ੍ਰਭਾਵ ਹੋਵੇਗਾ ਤੁਹਾਡੇ ਜੂਨ ਮਹੀਨੇ ਦੇ ਲਾਸਟ ਵਿੱਚ ਤੁਹਾਡੇ ਤੇ ਜ਼ਰੂਰ ਪਵੇਗਾ। ਭਾਵ ਕਿ ਤੁਹਾਡਾ ਜੁਲਾਈ ਮਹੀਨਾ ਚੰਗਾ ਰਹੇ ਜਾਂ ਮਾੜਾ ਰਹੇਗਾ, ਪਰ ਇਹ ਤੁਹਾਡੇ ਲਈ ਜੂਨ ਮਹੀਨੇ ਦੇ ਕਰਮਾਂ ਉੱਪਰ ਨਿਰਭਰ ਕਰਦਾ ਹੈ। ਇਸ ਲਈ ਜੋ ਵੀ ਅਸੀਂ ਅੱਜ ਦੀਆਂ ਗੱਲਾਂ ਤੁਹਾਨੂੰ ਦੱਸੀਆਂ ਹਨ ਜੀ, ਇਹਨਾਂ ਨੂੰ ਧਿਆਨ ਦੇ ਨਾਲ ਤੁਸੀਂ ਜ਼ਰੂਰ ਸੁਣ ਲਿਆ ਹੋਵੇਗਾ, ਗੌਰ ਕਰ ਲੈਣਾ। ਦਾਨ ਪੁੰਨ ਜਿੰਨਾ ਹੋ ਸਕੇ ਜ਼ਰੂਰ ਕਰਿਓ ਤੇ ਹੋਰ ਵੀਡੀਓਜ਼ ਨੂੰ ਵੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।